ਇੱਕ ਵਾਰ ਫੇਰ ਤੋਂ ਨੌਸਰਬਾਜ਼ਾਂ ਨੇ ਮੋਬਾਈਲ ਵਾਲੀ ਦੁਕਾਨ ਨੂੰ ਬੜੀ ਹੀ ਹੁਸ਼ਿਆਰੀ ਦੇ ਨਾਲ ਆਪਣਾ ਨਿਸ਼ਾਨਾ ਬਣਾਇਆ। ਦੋ ਮਹਿੰਗੇ ਫੋਨ ਲੈ ਕੇ ਫਰਾਰ ਹੋ ਜਾਂਦੇ ਨੇ। ਸੂਚਨਾ ਦੁਕਾਨ ਮਾਲਕ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਹੈ ਕਿ ਉਸ ਦੀ ਸਤਨਾਮਪੁਰਾ ਵਿਖੇ ਬਾਂਗਾ ਟੈਲੀਕਾਮ ਦੇ ਨਾਮ ਤੇ Mobile Shop ਹੈ। ਉਸਦੇ ਪਿਤਾ ਦੁਕਾਨ ਤੇ ਮੌਜੂਦ ਸਨ। ਕਰੀਬ 12:30 ਵਜੇ ਇੱਕ ਵਿਅਕਤੀ ਆਉਂਦਾ ਹੈ, ਆਈਫੋਨ ਖਰੀਦਣ ਦੀ ਗੱਲ ਕਰਦਾ ਹੈ। ਪਿਤਾ ਜੀ ਵੱਲੋਂ ਦੋ ਮੋਬਾਈਲ ਫੋਨ ਉਸ ਤੋਂ ਦਿਖਾਏ ਜਾਂਦੇ ਨੇ, ਜਿਨ੍ਹਾਂ ਦੀ ਕੀਮਤ 1,12,000 ਰੁਪਏ ਬਣਦੀ ਹੈ। ਮੋਬਾਈਲ ਪਸੰਦ ਕਰਨ ਤੋਂ ਬਾਅਦ ਉਕਤ ਨੌਜਵਾਨ ਆਨਲਾਈਨ ਪੇਮੈਂਟ ਕਰਨ ਦੀ ਗੱਲ ਕਹਿੰਦਾ ਹੈ, ਜਿਸ ਤੇ ਚੱਲਦਿਆਂ ਉਸ ਨੂੰ ਦੁਕਾਨ ਦਾ ਸਕੈਨਰ ਦਿੱਤਾ ਜਾਂਦਾ ਹੈ। ਉਕਤ ਵਿਅਕਤੀ ਆਪਣੇ ਫੋਨ ਤੇ ਸਕੈਨਰ ਸਕੈਨ ਕਰਕੇ ਮੋਬਾਈਲ ਦੀ ਕੀਮਤ 1 ਲੱਖ ਦਿਖਾ ਦਿੰਦਾ ਹੈ, ਪਰ ਪੇਮੈਂਟ ਮਿਲਣ ਦਾ ਉਹਨਾਂ ਨੂੰ ਕੋਈ ਵੀ ਮੈਸੇਜ ਨਹੀਂ ਆਉਂਦਾ। ਇੰਨੇ ਦੇ ਵਿੱਚ ਨੌਸਰਬਾਜ਼ ਕਾਰ ਦੇ ਵਿੱਚ ਬੈਠਦਾ ਹੈ, ਫਰਾਰ ਹੋ ਜਾਂਦਾ ਹੈ। ਦੁਕਾਨਦਾਰ ਦੇ ਦੱਸਣ ਮੁਤਾਬਕ ਜਦੋਂ ਉਹਨਾਂ ਵੱਲੋਂ ਕੈਮਰੇ ਚੈੱਕ ਕੀਤੇ ਗਏ ਤਾਂ ਉਸ ਦੇ ਨਾਲ ਇੱਕ ਔਰਤ ਵੀ ਬੈਠੀ ਹੋਈ ਦਿਖਾਈ ਦੇ ਰਹੀ ਹੈ। ਪੀੜਤ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਫਗਵਾੜਾ ਦੇ ਸਤਨਾਮਪੁਰਾ ਵਿਖੇ ਦੁਕਾਨ ਦੀਆਂ ਸਾਂਝੀਆਂ ਕਰ ਰਹੇ ਹਾਂ। ਕਿਸ ਕਦਰ ਨੌਸਰਬਾਜ਼ਾਂ ਦੇ ਵੱਲੋਂ ਇਸ ਮੋਬਾਈਲ ਵਾਲੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਹ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਜਿਹੜਾ ਕਿ ਰਿਕਾਰਡ ਹੋਇਆ ਹੈ ਕਿ ਕਿਸ ਕਦਰ ਨੌਜਵਾਨ ਆਉਂਦਾ ਹੈ, ਆਈਫੋਨ ਖਰੀਦਣ ਦੀ ਗੱਲ ਕਰਦਾ ਹੈ ਅਤੇ ਫੇਕ ਪੇਮੈਂਟ ਕਰਕੇ ਜਿਹੜਾ ਕਿ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਦੁਕਾਨਦਾਰ ਅਜੇ ਤੱਕ ਉਹਨਾਂ ਨੂੰ ਲੱਭ ਰਹੇ।
ਆਪਣਾ?
ਭਾਈ, ਮੇਰਾ ਨਾਮ ਮੋਹਿਤ ਬਾਂਗਾ ਹੈ ਜੀ।
ਹਾਂਜੀ।
ਮੇਰੀ ਸ਼ਾਪ ਬਾਂਗਾ ਟੈਲੀਕਾਮ ਸਤਨਾਮਪੁਰੇ ਨਰੂਲਾ ਹਸਪੀਟਲ ਦੇ ਸਾਹਮਣੇ ਆ। ਮੇਰੇ ਕੋਲ
ਸਰ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜ੍ਹੇ ਆ ਅੰਦਰ?
ਮੇਰੇ ਕੋਲ ਨਾ 12:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ। ਮੈਂ ਆਪ ਅਵੇਲੇਬਲ ਨਹੀਂ ਸੀਗਾ ਦੁਕਾਨ 'ਤੇ, ਮੇਰੇ ਡੈਡ ਸੀਗੇ ਅਵੇਲੇਬਲ। ਅਤੇ ਉਹਨੇ ਫੋਨ ਦੇਖੇ ਦੋ 14 ਪ੍ਰੋ ਮੈਕਸ। ਉਹ ਕਹਿੰਦਾ ਮੈਂ ਦੋ ਫੋਨ ਲੈਣੇ ਆ, ਕਹਿੰਦਾ ਪੇਮੈਂਟ ਮੈਂ ਔਨਲਾਈਨ ਕਰਨੀ ਆ। ਅਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਜੇ ਤੋਂ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ। ਉਹਨੇ ਸ਼ੋਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 1,12,000 ਰੁਪਏ ਤੁਹਾਡੇ ਅਕਾਊਂਟ 'ਚ ਪਾਉਣ ਲੱਗਾ। ਅਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ, ਨਾ ਕੋਈ ਪੇਮੈਂਟ ਰਿਸੀਵ ਹੋਈ ਆ, ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ, ਜਦ ਨੂੰ ਉਹ ਬਾਹਰ ਭੱਜ ਗਿਆ। ਉਹਨੇ ਗੱਡੀ ਪਹਿਲੀ ਸਟਾਰਟ ਰੱਖੀ ਹੋਈ ਸੀ ਬਾਹਰ, ਪ੍ਰਿਪੇਅਰ ਹੋ ਕੇ ਆਇਆ ਸੀਗਾ।
ਕਿੰਨੇ ਵਿਅਕਤੀ ਆਏ ਸੀਗੇ ਸਰ?
ਅੰਦਰ ਇੱਕ ਵਿਅਕਤੀ ਆਇਆ ਸੀਗਾ, ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚ, ਉਹ ਬਾਹਰ ਹੀ ਬੈਠੀ ਸੀਗੀ।
ਅਤੇ ਕੋਈ ਕੈਮਰੇ 'ਚ CCTV 'ਚ ਆਏ?
CCTV ਕੈਮਰੇ ਦੇ ਵਿੱਚ ਉਹਦੀ ਸ਼ਕਲ ਵੀ ਆਈ ਆ, ਉਹਦੀ ਗੱਡੀ ਦਾ ਨੰਬਰ ਵੀ ਆਇਆ ਵਾ। ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ, ਮੇਰੇ ਕੋਲ ਉਹਦਾ IMEI number ਵੀ ਹੈਗਾ ਵਾ।
ਅਤੇ ਇੱਕ Phone ਦੀ ਕੀਮਤ ਕਿੰਨੀ ਸੀ ਸਰ?
ਇੱਕ Phone ਦੀ ਕੀਮਤ ਲਗਭਗ 55,000 ਰੁਪਈਆ ਸੈਕਿੰਡ ਹੈਂਡ ਦਾ ਰੇਟ ਸੀਗਾ। ਦੋ Phone ਲੈ ਕੇ ਗਿਆ, 1,10,000-12,000 ਰੁਪਏ ਦੇ Phone ਸੀਗੇ ਉਹ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ। ਪੁਲਿਸ ਨੇ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲੋਂ ਅਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਜੋ ਹੈਗਾ ਅੱਗੇ ਕਰ ਲੈਂਦੇ ਆ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਹਾਲੇ ਫਿਲਹਾਲ ਆਏ ਨਹੀਂ ਆ ਅਤੇ ਅਸੀਂ ਉਹਨਾਂ ਨੂੰ ਕੰਪਲੇਂਟ ਦੇ ਆਏ ਆ। ਉਹ ਕਹਿੰਦੇ
ਜਿੱਦਾਂ ਸ਼ਹਿਰ ਦੇ ਵਿੱਚ ਇੱਦਾਂ ਦੀਆਂ ਵਾਰਦਾਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ, ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਨੂੰ ਆਪਾਂ ਇਹੀ ਮੰਗ ਕਰਦੇ ਹਾਂ ਕਿ ਤੁਸੀਂ ਥੋੜ੍ਹੀ ਆਪਣੀ ਪੈਟਰੋਲਿੰਗ ਸਹੀ ਕਰੋ। ਜੇ ਤੁਹਾਨੂੰ ਲੱਗਦਾ ਕਿ ਮੰਨ ਲਓ ਕਿਤੇ ਨਾ ਕਿਤੇ ਕੋਈ ਵਾਰਦਾਤ ਹੁੰਦੀ ਪਈ ਆ, ਉਹਨੂੰ ਪਹਿਲ ਦੇ ਆਧਾਰ 'ਤੇ ਫੜਿਆ ਜਾਵੇ। ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ, ਹੁਣ ਪਤਾ ਨਹੀਂ ਅਗਾਂਹ ਅੱਗੇ ਉਹਨੇ ਫੜ ਹੋਣਾ ਕਿ ਨਹੀਂ ਹੋਣਾ, ਇਹ ਗੱਲ ਬਾਅਦ ਦੀ ਆ। ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਆ ਸਾਰਾ ਕੁਛ।
ਸਰ, ਕੋਈ ਕਾਰ ਦਾ ਨੰਬਰ ਵਗੈਰਾ?
ਕਾਰ ਦਾ ਨੰਬਰ ਮੇਰੇ ਕੋਲੋਂ ਆਇਆ ਵਾ, ਉਹਨੂੰ ਮੈਂ ਆਪਣੇ ਬਿਹਾਫ 'ਤੇ ਚੈੱਕ ਕੀਤਾ ਸੀਗਾ। ਉਹਨੇ ਜਾਅਲੀ ਨੰਬਰ ਪਲੇਟ ਲਗਾਈ ਹੋਈ ਸੀਗੀ, ਜਿਹੜੀ ਗੱਡੀ ਔਨਲਾਈਨ ਵੀ ਕੁਛ ਨਹੀਂ ਬੋਲਦੀ ਪਈ ਸੀਗੀ।
ਅਤੇ ਲੋਕਲ ਨੰਬਰ ਲੱਗਦਾ ਜਾਂ?
ਨਹੀਂ, PB 39 K ਸੀ, ਬਾਹਰਲਾ ਨੰਬਰ ਸੀਗਾ ਕਿਤੇ ਹੋਰ।